ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ, ਗੁਰੂ ਸਵਾਰੀ ਸਾਧ ਸੰਗਤ ਜੀ, ਆਪ ਜੀ ਨੂੰ ਇਹ ਭਲੀ ਪ੍ਰਕਾਰ ਪਤਾ ਹੈ ਕਿ ਆਪਾਂ ਜੋ ਪੋਹ ਦੇ ਮਹੀਨੇ ਦੇ ਨਾਲ ਹੀ ਸ਼ਹੀਦੀ ਹਫ਼ਤੇ ਦੀ ਆਰੰਭਤਾ ਹੋਈ ਹੈ, ਉਸ ਦਿਨ ਤੋਂ ਆਪਾਂ ਭਾਵ ਛੇ ਪੋਹ ਤੋਂ ਆਪਾਂ ਸ਼ਹੀਦੀ ਜੋ ਸਫ਼ਰਨਾਮਾ ਹੈ, ਸ਼ਹਾਦਤ ਦਾ ਸਫ਼ਰਨਾਮਾ ਹੈ, ਉਸ ਬਾਰੇ ਵਿਚਾਰ ਰਹੇ ਹਾਂ। ਤਾਂ ਆਪ ਜੀ ਨੇ ਕੱਲ੍ਹ ਸਰਵਣ ਕੀਤਾ ਕਿ ਕਿਵੇਂ ਚਮਕੌਰ ਦੀ ਗੜ੍ਹੀ ਵਿੱਚੋਂ ਜੋ ਭਾਈ ਸੰਗਤ ਸਿੰਘ ਜੀ ਤੇ ਉਹਨਾਂ ਦੇ ਸਾਥੀ ਸ਼ਹੀਦ ਹੋ ਜਾਂਦੇ ਨੇ, ਸ਼ਹਾਦਤ ਦਾ ਜਾਮ ਪੀ ਜਾਂਦੇ ਨੇ, ਤੇ ਉਧਰ ਛੋਟੇ ਸਾਹਿਬਜ਼ਾਦਿਆਂ ਨੂੰ, ਧੰਨ ਮਾਤਾ ਗੁਜਰ ਕੌਰ ਨੂੰ ਬੇੜੀਆਂ ਵਿੱਚ ਜਕੜ ਕੇ ਮੋਰਿੰਡੇ ਕੋਤਵਾਲੀ ਵਿੱਚ ਪੇਸ਼ ਕੀਤਾ ਜਾਂਦਾ ਹੈ। ਇਸ ਤੋਂ ਅੱਗੇ ਦਾ ਜੋ ਇਤਿਹਾਸ ਹੈ, ਭਾਵ ਸ਼ਹੀਦੀ ਸਫ਼ਰਨਾਮੇ ਦਾ ਪੰਜਵਾਂ ਦਿਨ ਹੈ, ਉਸ ਦੇ ਬਾਰੇ ਆਪਾਂ ਵਿਚਾਰ ਕਰਨੀ ਹੈ। ਸੋ ਕੀ ਹੋਇਆ ਕਿ ਜਦੋਂ ਭਾਈ ਸਾਹਿਬ ਭਾਈ ਸੰਗਤ ਸਿੰਘ ਜੀ ਤੇ ਉਹਨਾਂ ਦੇ ਸਾਥੀ ਸ਼ਹੀਦ ਹੋ ਜਾਂਦੇ ਨੇ, ਉਸ ਤੋਂ ਉਪਰੰਤ ਜੋ ਚਮਕੌਰ ਦੀ ਗੜ੍ਹੀ ਦੇ ਬਾਹਰ ਤਿੰਨ ਪਿਆਰੇ ਸਾਹਿਬਾਨ ਭਾਈ ਹਿੰਮਤ ਸਿੰਘ ਜੀ, ਭਾਈ ਮੋਹਕਮ ਸਿੰਘ ਜੀ, ਭਾਈ ਸਾਹਿਬ ਸਿੰਘ ਜੀ ਅਤੇ ਇਹਨਾਂ ਦੇ ਨਾਲ ਹੀ ਭਾਈ ਸੰਗਤ ਸਿੰਘ ਜੀ ਤੇ ਹੋਰ ਜੁਝਾਰੂ ਸਿੰਘ ਸ਼ਹੀਦ ਹੋਏ ਜ਼ਮੀਨ ਤੇ ਪਏ ਹਨ। ਉਹਨਾਂ ਦੇ ਸਰੀਰ ਉਹਨਾਂ ਦੇ ਸਰੀਰ ਨੂੰ ਸੰਭਾਲਣ ਦੀ ਜੋ ਸੇਵਾ ਇੱਕ ਬੀਬੀ ਨੇ ਕੀਤੀ ਹੈ, ਉਹਨਾਂ ਦਾ ਇਤਿਹਾਸ ਵੀ ਅੱਖਾਂ ਤੋਂ ਓਹਲੇ ਨਹੀਂ ਕੀਤਾ ਜਾ ਸਕਦਾ। ਉਹ ਹੈ ਬੀਬੀ ਹਰਸ਼ਰਨ ਕੌਰ, ਜੋ ਕਿ ਦਸ ਪੋਹ ਨੂੰ ਪਹੁੰਚਦੇ ਨੇ ਉੱਥੇ ਤੇ ਪਹੁੰਚ ਕੇ ਕੀ ਕਰਦੇ ਨੇ, ਇੱਕ ਇੱਕ ਗੁਰਸਿੱਖ ਨੂੰ ਪਛਾਣ ਕੇ ਉਹਨਾਂ ਦੇ ਸਰੀਰਾਂ ਨੂੰ ਇੱਕ ਥਾਂ ਤੇ ਇਕੱਠਾ ਕੀਤਾ ਜਾਂਦਾ ਹੈ। ਤੇ ਇੱਕ ਔਰਤ ਦੇ ਵਾਸਤੇ, ਇੱਕ ਬੀਬੀ ਦੇ ਵਾਸਤੇ ਇਹ ਕੰਮ ਬੜਾ ਹੀ ਔਖਾ ਹੈ। ਕੁਰਬਾਨ ਜਾਈਏ ਉਸ ਬੀਬੀ ਦੇ ਹੌਸਲੇ ਤੇ, ਜੋ ਉਸ ਬੀਬੀ ਨੇ ਉਸ ਵੇਲੇ ਐਸਾ ਹੌਸਲਾ ਦਿਖਾਇਆ ਕਿ ਮੇਰੇ ਗੁਰਸਿੱਖ ਵੀਰਾਂ ਦੀਆਂ ਲਾਸ਼ਾਂ ਦੀ ਬੇਅਦਬੀ ਨਾ ਹੋਵੇ, ਵੱਡੇ ਸਾਹਿਬਜ਼ਾਦਿਆਂ ਦੇ ਸਰੀਰਾਂ ਦੀ, ਤਿੰਨ ਪਿਆਰੇ ਸਾਹਿਬਾਨ ਦੇ ਸਰੀਰਾਂ ਦੀ ਬੇਅਦਬੀ ਨਾ ਹੋਵੇ। ਤਾਂ ਉਸ ਬੀਬੀ ਨੇ ਜੁਰਅਤ ਕੀਤੀ ਹੈ, ਕਿਉਂਕਿ ਅਜੇ ਤੱਕ ਜੋ ਮੁਗਲ ਫੌਜਾਂ ਨੇ ਉਥੋਂ ਪੂਰਾ ਕੈਂਪ ਨਹੀਂ ਚੁੱਕਿਆ। ਸੋ ਉਸ ਬੀਬੀ ਨੇ ਜਿਵੇਂ ਕਿਵੇਂ ਕਰਕੇ ਲੱਕੜਾਂ ਇਕੱਠੀਆਂ ਕੀਤੀਆਂ, ਗੁਰਸਿੱਖ ਭਰਾਵਾਂ ਨੂੰ ਪਹਿਚਾਣਿਆ ਤੇ ਉਹਨਾਂ ਦੇ ਇੱਕ ਵੱਡਾ ਅੰਗੀਠਾ ਚਿਣ ਕੇ ਸੰਸਕਾਰ ਕਰਨਾ ਆਰੰਭ ਕੀਤਾ। ਇਹ ਸਾਰਾ ਕੁਝ ਕਰਦਿਆਂ ਨੂੰ ਉਹਨਾਂ ਨੂੰ ਦਸ ਪੋਹ ਦੀ ਰਾਤ ਹੋ ਜਾਂਦੀ ਹੈ। ਇੰਨੇ ਨੂੰ ਜੋ ਮੁਗਲ ਫੌਜ ਦੇ ਕੁਝ ਕੈਂਪ ਉੱਥੇ ਸੀ, ਉਹਨਾਂ ਨੇ ਦੇਖਿਆ ਕਿ ਆਹ ਅੱਗ ਕਿਸ ਨੇ ਬਾਲੀ ਹੈ। ਕੋਲੇ ਆ ਕੇ ਦੇਖਦੇ ਨੇ ਕਿ ਇੱਕ ਗੁਰਸਿੱਖ ਬੀਬੀ ਕੋਲੇ ਬੈਠੀ ਸੋਹਲਾ ਸਾਹਿਬ ਦਾ ਪਾਠ ਪੜ੍ਹ ਰਹੀ ਹੈ।
ਤਾਂ ਉਹਨਾਂ ਨੇ ਉਸ ਬੀਬੀ ਨੂੰ, ਬੀਬੀ ਹਰਸ਼ਰਨ ਕੌਰ ਨੂੰ ਵੀ ਬਲਦੀ ਹੋਈ ਚਿਖਾ ਦੇ ਵਿੱਚ ਸੁੱਟ ਦਿੱਤਾ। ਤੇ ਗੁਰੂ ਪਿਆਰੇ, ਇਸ ਤਰ੍ਹਾਂ ਗੱਲ ਕੀ ਚਿਖਾ ਦਾ ਜੋ ਅੰਤਮ ਸੰਸਕਾਰ ਪੂਰਾ ਨਹੀਂ ਸੀ ਹੋਇਆ। ਹੁਣ ਇਹਨਾਂ ਦਿਨਾਂ ਵਿੱਚ ਫੂਲਕੀਆ ਮਿਸਲ ਦੇ ਵਡਕੇ ਭਾਈ ਤਰਲੋਕ ਸਿੰਘ, ਭਾਈ ਰਾਮਾ ਸਿੰਘ, ਇਹ ਵੀ ਆਪਣੇ ਕਿਸੇ ਸਰਕਾਰੀ ਕੰਮਕਾਜ ਵਾਸਤੇ ਸਰਹਿੰਦ ਆਏ ਹੋਏ ਸਨ। ਉਹਨਾਂ ਨੂੰ ਪਤਾ ਲੱਗਦਾ ਹੈ ਜੋ ਗੁਰੂ ਸਾਹਿਬ ਦੇ ਨਾਲ ਹੋਇਆ ਵਾਪਰਿਆ, ਕਿ ਕਿਵੇਂ ਗੁਰੂ ਸਾਹਿਬ ਨੇ ਆਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ, ਕਿਵੇਂ ਸਰਸਾ ਨਦੀ ਦੇ ਪਰਿਵਾਰ ਦਾ ਵਿਛੋੜਾ ਹੋਇਆ, ਕਿਵੇਂ ਚਮਕੌਰ ਦੀ ਗੜ੍ਹੀ ਦੇ ਵਿੱਚ ਭਾਣਾ ਵਾਪਰਿਆ। ਇਹ ਸਾਰਾ ਕੁਝ ਉਹਨਾਂ ਨੂੰ ਪਤਾ ਲੱਗਦਾ ਹੈ ਤਾਂ ਉਹਨਾਂ ਦੇ ਵੀ ਹਿਰਦੇ ਵਲੂੰਧਰੇ ਜਾਂਦੇ ਨੇ। ਉਹ ਚਮਕੌਰ ਦੀ ਗੜ੍ਹੀ ਵਿਖੇ ਪਹੁੰਚਦੇ ਨੇ। ਉੱਥੋਂ ਦੇ ਵਾਸੀਆਂ ਤੋਂ ਪਤਾ ਲੱਗਦਾ ਹੈ ਕਿ ਗੁਰੂ ਗੋਬਿੰਦ ਸਿੰਘ ਮਹਾਰਾਜ ਤਾਂ ਚਲੇ ਗਏ ਨੇ ਤੇ ਬਾਕੀ ਸਿੰਘ ਇੱਥੇ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋਏ ਨੇ। ਹੁਣ ਇਹਨਾਂ ਦੇ ਅੰਦਰ ਵੀ ਭਾਵਨਾ ਹੈ ਕਿ ਸਾਡੇ ਗੁਰੂ ਸਾਹਿਬ ਦੇ ਜੋ ਪਿਆਰੇ ਗੁਰਸਿੱਖ ਨੇ, ਉਹਨਾਂ ਦੇ ਸਰੀਰਾਂ ਦੀ ਸਾਂਭ ਸੰਭਾਲ ਕਰੀਏ। ਪਤਾ ਲੱਗਦਾ ਹੈ ਕਿ ਇੱਕ ਬੀਬੀ ਨੇ ਇਹ ਹਿੰਮਤ ਕੀਤੀ, ਉਸ ਨੂੰ ਬਲਦੀ ਹੋਈ ਚਿਖਾ ਦੇ ਵਿੱਚ ਸੁੱਟ ਦਿੱਤਾ ਗਿਆ। ਹੁਣ ਸਰੀਰ ਜੋ ਚਿਖਾ ਦੇ ਅੱਧ ਸੜੀਆਂ ਲਾਸ਼ਾਂ ਪਈਆਂ ਸਨ, ਉਹਨਾਂ ਨੂੰ ਭਾਈ ਤਰਲੋਕ ਸਿੰਘ, ਭਾਈ ਰਾਮਾ ਸਿੰਘ ਨੇ ਆ ਕੇ ਪਹਿਲਾਂ ਸਾਰਾ ਦਿਨ ਗਸ਼ਤ ਕੀਤੀ ਤੇ ਆਪਣਾ ਜੋ ਪਹਿਰਾਵਾ ਸੀ, ਉਹਨਾਂ ਨੇ, ਕਹਿੰਦੇ ਨੇ ਇਤਿਹਾਸ ਵਿੱਚ ਲਿਖਿਆ ਹੈ ਕਿ ਪਾਗਲਾਂ ਵਾਲਾ ਪਹਿਰਾਵਾ ਜਿਹਾ ਬਣਾ ਲਿਆ ਕਿ ਕੋਈ ਪਹਿਚਾਣ ਨਾ ਸਕੇ। ਸੋ ਇਸ ਤਰ੍ਹਾਂ ਗੁਰੂ ਪਿਆਰਿਓ, ਚੌਧਰੀ ਤਰਲੋਕ ਸਿੰਘ ਤੇ ਚੌਧਰੀ ਰਾਮਾ ਸਿੰਘ ਫੂਲਕੀਆ ਮਿਸਲ ਦੇ ਵਡਕਿਆਂ ਨੇ ਆ ਕੇ ਇਹਨਾਂ ਜੋ ਚਮਕੌਰ ਦੀ ਗੜ੍ਹੀ ਵਿੱਚ ਸ਼ਹੀਦ ਹੋਏ ਸਿੰਘਾਂ ਦਾ ਜੋ ਅੰਤਮ ਸੰਸਕਾਰ ਪੂਰੀ ਵਿਧੀ ਨੇ ਦੇ ਨਾਲ ਸੰਪੂਰਨ ਕੀਤਾ। ਤੇ ਗੁਰੂ ਪਿਆਰਿਓ, ਇੱਧਰ ਜੋ ਛੋਟੇ ਸਾਹਿਬਜ਼ਾਦੇ ਤੇ ਧੰਨ ਮਾਤਾ ਗੁਜਰ ਕੌਰ ਹੈ, ਇਹਨਾਂ ਨੂੰ ਮੋਰਿੰਡੇ ਦੇ ਥਾਣੇਦਾਰ ਨੇ ਦਸ ਪੋਹ ਦੀ ਸ਼ਾਮ ਨੂੰ ਇਹਨਾਂ ਨੂੰ ਸਰਹਿੰਦ ਪੇਸ਼ ਕੀਤਾ ਹੈ। ਸਰਹਿੰਦ ਜਦੋਂ ਪਹੁੰਚਦੇ ਨੇ ਤਾਂ ਸਵਾਲ ਉੱਠਦਾ ਹੈ ਕਿ ਇਹਨਾਂ ਬੱਚਿਆਂ ਨੂੰ ਤੇ ਗੁਰੂ ਗੋਬਿੰਦ ਸਿੰਘ ਦੀ ਮਾਤਾ ਨੂੰ ਕਿੱਥੇ ਰੱਖਿਆ ਜਾਵੇ। ਤਾਂ ਸਰਹਿੰਦ ਦਾ ਨਵਾਬ ਕਹਿੰਦਾ ਹੈ ਕਿ ਮੈਂ ਸੁਣਿਆ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਦੇ ਬੱਚਿਆਂ ਦਾ ਖੂਨ ਬੜਾ ਗਰਮ ਹੈ, ਮੈਂ ਦੇਖਣਾ ਚਾਹੁੰਦਾ ਹਾਂ ਕਿ ਇਹਨਾਂ ਦਾ ਖੂਨ ਕਿੰਨਾ ਗਰਮ ਹੈ, ਤਾਂ ਇਹਨਾਂ ਨੂੰ ਠੰਡੇ ਬੁਰਜ ਦੇ ਵਿੱਚ ਕੈਦ ਕੀਤਾ ਜਾਵੇ। ਹੁਣ ਗੁਰੂ ਪਿਆਰ, ਠੰਡਾ ਬੁਰਜ ਇਹ ਕਿਉਂਕਿ ਜੋ ਸਰਹੰਦ ਦਾ ਕਿਲ੍ਹਾ ਸੀ ਨਾ, ਉਹਨਾਂ ਸਮਿਆਂ ਵਿੱਚ ਇਸ ਕਿਲ੍ਹੇ ਦੇ ਨਾਲ ਦੀ ਇੱਕ ਨਦੀ ਵਗਦੀ ਸੀ।
ਤੇ ਗਰਮੀ ਦੇ ਦਿਨਾਂ ਵਿੱਚ ਇੱਥੇ ਠੰਡੇ ਬੁਰਜ ਦੇ ਵਿੱਚ ਜੋ ਨਵਾਬ ਹੈ ਆਰਾਮ ਕਰਿਆ ਕਰਦਾ ਸੀ। ਜਦੋਂ ਪਾਣੀ ਨੂੰ ਟੱਚ ਕਰਕੇ ਠੰਡੀਆਂ ਹਵਾਵਾਂ ਆਉਂਦੀਆਂ ਸਨ ਤਾਂ ਸਰੀਰ ਨੂੰ ਸਕੂਨ ਦਿੰਦੀਆਂ ਸਨ। ਹੁਣ ਪੋਹ ਦਾ ਮਹੀਨਾ ਹੈ। ਪੋਹ ਦੇ ਮਹੀਨੇ ਵਿੱਚ ਹੁਣ ਸਾਹਿਬਜ਼ਾਦਿਆਂ ਦੇ ਕੋਲ, ਧੰਨ ਮਾਤਾ ਗੁਜਰ ਕੌਰ ਦੇ ਕੋਲ ਕੋਈ ਗਰਮ ਲੇਫ ਵੀ ਨਹੀਂ ਤੇ ਕੁਝ ਖਾਣ ਪੀਣ ਨੂੰ ਵੀ ਨਹੀਂ ਮਿਲਿਆ। ਹੁਣ ਐਸੇ ਔਖੇ ਸਮੇਂ ਵਿੱਚ ਸਾਹਿਬਜ਼ਾਦਿਆਂ ਨੂੰ, ਧੰਨ ਮਾਤਾ ਗੁਜਰ ਕੌਰ ਨੂੰ ਦਸ ਪੋਹ ਦੀ ਰਾਤ ਠੰਡੇ ਬੁਰਜ ਦੇ ਵਿੱਚ ਬਿਤਾਉਣੀ ਪਈ। ਸੋ ਇਸ ਤੋਂ ਅੱਗੇ ਦਾ ਜੋ ਇਤਿਹਾਸ ਹੈ, ਸਤਿਗੁਰੂ ਕਿਰਪਾ ਕਰਨ ਆਪਾਂ ਸਵੇਰੇ ਸਰਵਣ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।